ਆ ਕਿਵੇਂ ਆ?
ਇਹ ਠੀਕ ਆ।
ਜਦੋਂ ਘਰੇ ਆਉਣ ਤੇ ਪਲਾਸਟਿਕ LX ਆ ਮੇਰਾ।
ਲੈ ਲਾ ਲੰਬਰਦਾਰੀ ਆਪਾਂ ਰਾਜ।
ਪੈਰਾਂ ਨੂੰ ਠੰਡ ਤਾਂ ਲੱਗਦੀ।
ਲਓ ਜੀ, ਮੰਮੀ ਜੀ ਦਾ ਇਹ ਜਿਹੜਾ ਸੂਟ ਹੈਗਾ ਪੂਰੇ। ਗੁੱਡ ਮਾਰਨਿੰਗ ਜੀ।
Good morning, good morning.
ਲਓ ਜੀ, ਅੱਜ ਬੇਬੇ ਨੂੰ ਬਹੁਤ ਟਾਈਮ ਬਾਅਦ ਮੌਕਾ ਮਿਲਿਆ ਰੋਟੀਆਂ ਪਕਾਉਣ ਦਾ, ਨਹੀਂ ਤਾਂ ਅੱਗੇ ਮੰਮੀ ਜੀ ਪਕਾਉਂਦੇ। ਅੱਜ ਬੇਬੇ ਕਹਿੰਦੀ ਮੈਂ ਆਪ ਰੋਟੀਆਂ ਪਕਾਉਂਗੀ ਕਿਉਂਕਿ ਅੱਜ
ਮੈਂ ਕਿਹਾ ਮੈਨੂੰ ਚੇਤਾ ਨਾ ਭੁੱਲ ਜੇ ਕਿਤੇ, ਸੋਨੀ ਵਾਂਢੇ ਚਲੀ ਜਾਂਦੀ, ਮਗਰੋਂ ਪਕਾ ਤਾਂ ਲਿਆ ਕਰੂਗੀ।
ਸੋ ਆ
ਇਹਦਾ ਮਤਲਬ ਹੁਣ ਮੈਨੂੰ ਜਾਣਾ ਆਉਣਾ ਚਾਹੀਦਾ।
ਲੈ ਬੇਬੇ, ਤੂੰ ਨਾਂ ਲਿਆ ਨਹੀਂ ਤੇ ਮੰਮੀ ਰੈਡੀ ਸਟੈਡੀ।
ਪ੍ਰੋਗਰਾਮ ਬਣਾਉਂਦੇ ਸੀ ਮੈਂ ਤੇ ਤੇਰੇ ਡੈਡੀ, ਅਸੀਂ ਨਾ ਹੁਣ ਰਾਤ ਲਾ ਕੇ ਆਉਣੀ।
ਲੈ, ਇਹਨਾਂ ਨੇ ਕਦੇ ਰਾਤ ਹੀ ਨਹੀਂ ਲਾਈ।
ਇਹ ਰੱਜਦੇ ਹੀ ਨੇ ਬੇਬੇ ਰਹਿ।
ਹਾਂ, ਕੱਲ ਪਰਸੋਂ ਜੇ ਰਾਤ ਲਾ ਕੇ ਆਏ ਆ ਕਰਾ।
ਬੇਬੇ ਭੂਆ ਕੋਲੇ ਜਾ ਕੇ ਨਹੀਂ ਜੀ ਰੱਜਦੀ ਤੇ ਤੁਸੀਂ ਬਸ ਵਿਗੜ ਗਿਆ ਸਾਰਾ ਟੱਬਰ ਹੀ।
ਬੂਟ ਬਾਟ ਲੈ ਕੇ ਆਉਣੇ, ਪੈਰ ਠਰਦੇ ਆ, ਠੰਡ ਬਹੁਤ।
ਹੁਣ ਕਿਹੜਾ ਧਾਰਾਂ ਕੱਢਣੀਆਂ, ਕੁਛ ਨਹੀਂ ਹੁੰਦਾ ਗਾ।
ਪੈਰਾਂ ਨੂੰ ਠੰਡ ਤਾਂ ਲੱਗਦੀ।
ਲਓ ਜੀ, ਅੱਜ ਬੇਬੇ ਕਹਿੰਦੀ ਮੈਂ ਪਕਾਉਣੀਆਂ ਕਿਹੜੀਆਂ ਰੋਟੀਆਂ?
ਮੱਕੀ ਦੀਆਂ।
ਮੱਕੀ ਦੀ ਰੋਟੀ ਉੱਤੇ।
ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ, ਲੈ ਲਾ ਲੰਬਰਦਾਰੀ ਆਪਾਂ ਰਾਜ ਕਰਾਂਗੇ।
ਆਏ ਹਾਏ, ਵਾਹ ਜੀ ਵਾਹ। ਸਰਦੀਆਂ 'ਚ ਨਾ ਇੱਕ ਗੱਲ ਦਾ ਬੜਾ ਨਜ਼ਾਰਾ, ਸੁਬਾਹ ਸਾਰਾ ਪਰਿਵਾਰ ਇੱਥੇ ਇਕੱਠਾ ਬੈਠਾ ਹੁੰਦਾ। ਗਰਮੀਆਂ 'ਚ ਹੁੰਦਾ ਕਿ ਅੰਦਰ ਦੀ ਅੰਦਰ ਗੈਸ ਤੇ ਰੋਟੀਆਂ ਪਕਾ ਲਈਏ, ਪਰ ਸਰਦੀਆਂ 'ਚ ਹਨਾ ਨਾਲੇ ਬੰਦਾ ਬੇਬੇ ਅੱਗ ਸੇਕਦਾ।
ਨਾਲੇ ਰੋਟੀਆਂ ਪਕਾਵੇ, ਨਾਲ ਨਜ਼ਾਰੇ ਨਾਲ ਖਾਵੇ, ਨਾਲ ਲੋਕਾਂ ਨੂੰ ਵਿਖਾਵੇ।
ਏ ਚਲੋ ਜੀ, ਇਹ ਆਓ ਚੱਕ।
ਚੱਲ ਖਾ ਲਓ ਹੁਣ।
ਕੋਈ ਪਾਣੀ ਲਿਆ ਦਈਏ ਕਰਾਂ ਦੀ। ਆਓ ਵੀ, ਇਹ ਰਹਾ, ਇਹਦੀ ਮੂੰਹ ਦਿਖਾਈ ਦੀ ਰਸਮ ਕਰ ਦਈਏ।
ਵਿਖਾ ਦੇ, ਵਿਖਾ ਦੇ, ਵਿਖਾ ਦੇ।
ਆ ਜਾਓ ਜੀ।
ਖਾ ਰੋਟੀ ਪੁੱਤਾ ਜਾਂਦੇ ਗੁੱਸੇ।
ਓ ਵਾਹਿਗੁਰੂ।
ਕੌਣ ਮਨਾਵੇ ਤੈਨੂੰ ਨਿੱਤ ਵੇ।
ਹਰਮਨ ਨੂੰ ਚੇਤਾ ਭੁੱਲ ਗਿਆ ਨਾ ਇੱਕ ਚੀਜ਼ ਦਾ। ਹਰਮਨ, ਚੇਤਾ ਭੁੱਲ ਗਿਆ ਇੱਕ ਚੀਜ਼ ਦਾ।
ਓ ਅੱਛਾ, ਓ ਮੈਂ ਤਾਂ ਸੱਚ ਗੁੱਸੇ ਸੀ ਤੁਹਾਡੇ ਨਾਲ।
ਤੇਰਾ ਇੱਕ ਮਿੰਟ ਵੀ ਨਹੀਂ ਸਰਨਾ।
ਆਹ ਕਿਹੜੀ ਤੂੰ ਗੱਲ ਕੀਤੀ?
ਢਾਬਾ ਦੂਰ ਨਹੀਂਗਾ।
ਤੇ ਖਾ ਲਾ
ਤੇ ਜਾ ਫੇਰ, ਹੁਣ ਇੱਥੇ ਖੜਾ ਕੀ ਕਰ ਭਾਜਾ ਢਾਬੇ ਤੇ।
ਮਿਰਚਾਂ ਤੈਨੂੰ ਹੀ ਲੱਗਣੀਆਂ ਉੱਥੇ।
ਐਂ ਕਰੀਂ, ਰੋਟੀ ਖਾ ਕੇ ਬਾਅਦ ਚ ਗੁੱਸੇ ਹੋਈ ਜਾਣਾ, ਠੀਕ?
ਕੋਈ ਨਾ, ਰੋਟੀ ਗੁੱਸਾ ਮੈਂ ਰੋਟੀ ਖਾ ਕੇ ਕੱਢੂ, ਫੇਰ ਹੀ ਐਨਰਜੀ ਆਊ। ਗੁੱਸੇ ਜੋਗੇ ਹੋ ਜਾਈਏ। ਕੋਈ ਨਹੀਂ, ਤੇਰੇ ਤੇ ਗੁੱਸਾ ਕੱਢਣਾ।
ਨਹੀਂ ਨਹੀਂ, ਮੇਰੇ ਤੇ ਨਹੀਂ ਕੱਢਣਾ, ਮੈਂ ਤਾਂ ਤੁਹਾਡੀ ਟੀਮ 'ਚ ਆ।
ਟੀਮ ਤੋਂ ਇਹ ਬੜਾ ਭੈੜਾ ਈ ਉਹ। ਇਹ ਨਾ ਇੱਧਰਲੀ ਟੀਮ ਦਾ, ਨਾ ਉੱਧਰਲੀ ਟੀਮ ਦਾ।
ਕੋਈ ਨਹੀਂ, ਆਪਦੇ ਵਾਰੀ ਪਹਿਲੀ ਵਾਰੀ ਇਹਦੇ ਨਾਲ ਪ੍ਰੈਂਕ ਕੀਤਾ ਤੇ ਪਹਿਲੀ ਵਾਰੀ।
ਵੇਖ ਲੈ ਕਿੰਨਾ ਗੁੱਸਾ ਆਇਆ। ਹਾਂ। ਗੁੱਸਾ ਹੀ ਨਹੀਂ ਆਉਂਦਾ।
ਸਾਡੇ ਨਾਲ ਰੋਜ਼ ਕਰਦਾ ਵਾ।
ਪ੍ਰੈਂਕ ਬੰਦਾ ਚਾਕ ਦੇ ਕਰ, ਮੈਂ ਕਿਹਾ ਮੰਜਾ ਟੁੱਟਣ ਵਾਲਾ ਪ੍ਰੈਂਕ ਕੀਤਾ ਜਿਹਦੇ ਨਾਲ ਤੁਹਾਡੇ ਸੱਟ ਵੱਜ ਜੇ।
ਤੇ ਤੂੰ ਵਾਧੂ ਵਾਰੀ ਮੇਰੇ ਨਾਲ ਕਿੰਨਾ ਕੀਤਾ।
ਆਹੋ।
ਨਹੀਂ, ਸੱਟ ਤੇ ਨਹੀਂ ਨਾ ਵੱਜੀ, ਸੇਫ ਹੀ ਰਹਿ।
ਵੱਜ ਜਾਂਦੀ ਫੇਰ।
ਅਸੀਂ ਪੂਰਾ ਉਹ ਰੱਖਿਆ ਸੀਗਾ।
ਐ ਕਿ ਏਡੇ ਸਕੀਮੇ ਪੂਰਾ ਪਰ ਕੇ ਬਿਠਾਈ ਜਾਵੇ, ਮੰਮੀ ਬਹਿ ਜਾ ਪੁੱਤ, ਬਹਿ ਜਾ। ਅੱਗੇ ਕਦੇ ਪੁੱਛਦੇ ਨਹੀਂ।
ਆਖੀ ਜਾ ਆਖੀ ਨੂੰ ਬਹਿ ਜੇ, ਬਹਿ ਕੇ ਕੋਟ ਵਿਖਾ ਦੇ, ਖੜਾ ਖੜਾ ਕੋਟ।
ਆ ਕਹਿੰਦੇ, ਬੇਬੇ ਕਹਿੰਦੇ ਬਹਿ ਕੇ ਦਿਖਾ, ਬਹਿ ਕੇ ਦਿਖਾ। ਲਓ ਜੀ ਦਹੀਂ ਛਾਕੇ ਜੀ, ਇਹ ਆਓ ਚੱਕ, ਇਹ ਆਓ ਚੱਕ।
ਅੱਜ ਦਹੀਂ ਥੋੜਾ ਜਿਹਾ ਨਰਮ ਜਿਹਾ।
ਹਰਮਨ ਕੇ ਭਾਵੇਂ ਸਿਆਲ ਹੋਵੇ, ਭਾਵੇਂ ਗਰਮੀ ਹੋਵੇ, ਪਰ ਦਹੀਂ
ਖਾਂਦੇ ਹੀ ਖਾਂਦੇ ਆ।
ਰਾਤ ਨੂੰ ਵੀ ਖਾਣਾ ਹੀ ਖਾਣਾ।
ਇਹ ਆਓ ਚੱਕ।
ਮੇਰੇ ਆਪ ਲਿਆਉਣ ਵਾਲੇ ਹੈ ਨਹੀਂ ਗੀ।
ਹਲੇ ਨਵੇਂ ਬੂਟ ਲਏ ਆ।
ਬੇਬੇ, ਉਹ ਕਿਤ ਕਰਨੇ ਬੇਬੇ, ਸਾਂਭ ਸਾਂਭ ਕੇ ਰੱਖੇ ਆ।
ਇਹ ਕਿਹਦੀ ਐ?
ਇਹ ਤੇਰੀ ਆ।
ਨਾਲ ਉਹ ਕਿੱਥੇ ਆ?
ਕੀ?
ਆ ਨਿੰਬੂ ਦਾ ਅਚਾਰ ਆਪਣਾ।
ਤੇ ਨਿੰਬੂ ਦਾ ਅਚਾਰ ਚੱਕ ਲਿਆ, ਪ੍ਰਾਹੁਣਾ ਥੋੜੀ ਆਇਆ ਵਾਂ ਤੂੰ।
ਐਨੀ ਕੁ ਇੱਜ਼ਤ ਕਰਦੇ ਕਰਦੇ ਪ੍ਰਾਹੁਣੇ ਸਾਹਮਣੇ ਵੀ ਏਦਾਂ ਹਟਦੇ ਹੀ ਨਹੀਂ ਆ।
ਤੇ ਪ੍ਰਾਹੁਣੇ ਦੇ ਮੰਜੇ ਤੇ ਬਹਿ ਕੇ ਤੂੰ ਮੰਜਾ ਤੋੜਤਾ। ਤੇ ਡਾਹਿਆ ਸੀ, ਬਹਿ ਕੇ ਆਪ ਆਣ ਕੇ ਤੋੜ ਕੇ ਉਹ ਕੀਤਾ। ਅਸੀਂ ਵਕਤ ਨੂੰ ਫੜੇ।
ਕਹਿੰਦਾ ਮੈਂ ਵੀ ਏਦਾਂ ਦੇ ਪ੍ਰੈਂਕ ਕਰਦਾ ਥੋੜੇ। ਕਿਉਂ ਮਾਰਿਆ ਜਾਵੇ ਆ। ਮੈਂ ਤੇ ਬੇਬੇ ਨੇ ਕੱਲ ਚਟਨੀ ਬਣਾਈ ਸੀ, ਬਹੁਤ ਹੀ ਸਵਾਦ। ਤੇ ਆ ਜਿਹੜਾ ਆਪਾਂ ਅਚਾਰ ਪਾਇਆ ਆ, ਗੰਢਾ ਆਪਾਂ ਹੁਣ ਲੈ ਆਂਦਾ ਈ। ਮੈਂ ਜਦੋਂ ਗੰਢਾ ਗੁੰਢਾ ਲੈ ਆਂਦਾ, ਗੰਢਾ ਤਾਂ ਪੁੱਤ ਇੱਥੇ ਹੀ ਪਿਆ ਸੀ ਪਹਿਲਾਂ, ਤੇ ਪੁੱਤ ਨੂੰ ਪੁੱਛਿਆ ਨਹੀਂ ਗਿਆ।
ਇਹਨੇ ਕੱਲਾ ਗੰਢਾ ਹੀ ਖਾਣਾ ਹੁੰਦਾ, ਨਾ ਇਹ ਮੂਲੀ ਖਾਂਦਾ, ਨਾ ਇਹ ਖੀਰਾ ਖਾਂਦਾ, ਨਾ ਇਹ ਟਮਾਟਰ ਖਾਂਦਾ। ਕਿਤੇ ਭੁੱਲ ਭੁਲੇਖੇ ਭੁੱਲਾ ਨਾ ਇਹ ਸੇਬ ਖਾਵੇ। ਬਸ ਗੰਦ ਪੈਂਦੇ ਨੂੰ ਜਿੰਨਾ ਮਰਜ਼ੀ ਖਵਾ ਦੇ।
ਗੰਢਾ ਗੰਦ ਪਹਿਲਾਂ ਤਾਂ ਸ਼ਾਬਾਸ਼ ਏ ਤੁਹਾਡੇ, ਵਾਹਿਗੁਰੂ।
ਹੋਰ ਕੋਈ ਚੀਜ਼ ਆ ਨਹੀਂ।
ਇਹ ਸਾਗ ਬਣੇ ਬੜਾ ਸਵਾਦ ਆ।
ਬਹੁਤ ਸਵਾਦ। ਸੋਨੀਆ ਜੀ, ਤੁਸੀਂ ਅੱਜ ਤੇ ਤਾਰ ਕਰ ਲਿਓ।
ਆਂਟੀ ਜੀ, ਉਹਦੇ ਫਾਇਦੇ ਦੱਸੋ ਅਨਾਰ ਦੇ। ਅਨਾਰ ਦੇ ਫਾਇਦੇ।
ਅਨਾਰ ਦੇ ਦੋ ਫਾਇਦੇ ਆ। ਇੱਕ ਤਾਂ ਇਹ ਖਾ ਸਕਦੇ ਆਪਾਂ ਕੱਢ ਕੇ।
ਹਾਂ।
ਤੇ ਦੂਸਰਾ ਇਹ ਨਾ ਪੂਰਾ ਤੇਲ ਜਿੰਨਾ ਆਪਾਂ ਨੂੰ ਅਸਰ ਦਿੰਦਾ ਸੀ।
ਲੈ ਲਓ, ਸੁਣ ਲਓ। ਅਨਾਰ ਤੇ ਪੁੱਛਿਆ।
ਸਾਗ ਬਣ ਗਿਆ।
ਅਨਾਰ ਤੇ ਪੁੱਛਿਆ, ਡੱਬੇ ਦੇ ਨਹੀਂ ਪੁੱਛਿਆ।
ਉਹਦੇ ਵੀ ਫਾਇਦੇ ਹੀ ਆ।
ਉਹਦੇ ਵੀ ਫਾਇਦੇ ਹੀ ਆ, ਜਿਹੜੇ ਇੰਨਾ ਆਉਂਦਾ ਮਿੰਟੋ ਮਿੰਟ ਹੀ ਅੱਗ ਮੱਚ।
ਲਓ ਜੀ, ਜਦੋਂ ਰੋਟੀ ਖਾ ਰਹੇ ਸੀ, ਬੜੀਆਂ ਗੱਲਾਂ ਕਰੀ ਜਾਂਦੇ, ਬੇਬੇ ਆਪਾਂ ਉਹ ਸੂਟ ਲੈ ਕੇ ਆਵੇਂ, ਬੇਬੇ ਆਪਾਂ ਜੁੱਤੀ ਲੈ ਕੇ ਆਵੇਂ। ਬੇਬੇ ਮੰਮੀ ਨੂੰ ਕਹੀ ਜਾਵੇ ਮੈਂ ਸਰਦੀਆਂ ਵਾਲੀ ਜੁੱਤੀ ਲੈ ਕੇ ਆਉਣੀ ਆ। ਮੈਂ ਸੋਚਿਆ ਹਰਮਨ ਸਿਆਂ, ਜੇ ਇਹਨਾਂ ਨੂੰ ਕਿਤੇ ਦੁਕਾਨ ਤੇ ਲੈ ਗਏ, ਇਹ ਤੇ ਪਹਿਲਾਂ ਹੀ ਨਿਕਲ ਇਹਨਾਂ ਸਰਦੀਆਂ ਦਾ ਕਹਿ ਕੇ ਸ਼ਾਪਿੰਗ ਕਰਨ ਨੂੰ ਹਟਣਾ ਹੀ ਨਹੀਂ। ਸੋ ਇਸੇ ਕਰਕੇ ਆਪਾਂ ਸੋਚਿਆ ਕਿ ਆਪਾਂ ਸ਼ਾਪਿੰਗ ਅੱਜ ਕਰਾਂਗੇ ਘਰੇ ਹੀ, ਇਹ ਰੂਮ ਦੇ ਅੰਦਰ ਹੀ, ਠੀਕ ਆ? ਸ਼ਾਪਿੰਗ ਹੈਂ?
ਬਾਹਰ ਨਹੀਂ ਲੈ ਕੇ ਜਾਣਾ ਸੀ। ਵੀ ਬਾਹਰ ਨਹੀਂ ਇਹਨਾਂ ਨੂੰ ਲੈ ਕੇ ਜਾਣਾ ਸੀ।
ਤੂੰ ਵੀ ਨਾਲ ਹੀ ਆ ਬੇਬੇ।
ਬਾਈ ਅੱਜ ਤਾਂ ਮੈਂ ਗੱਲ ਕਰੀ ਜਾਂਦੀ ਆ।
ਅੱਜ ਕਿਸੇ ਨੂੰ ਨਹੀਂ ਬਾਹਰ ਲੈ ਕੇ ਜਾਣਾ।
ਕਿਉਂ? ਜਦੋਂ ਆਪ, ਆਪ, ਆਪ।
ਆਪ ਕੱਲ ਹੀ ਲੈ ਕੇ ਆਏ।
ਕੀ ਲੈ ਕੇ ਆਏ?
ਆ ਵੇਖੋ ਵੀ ਕੋਟ ਨਹੀਂ ਦਿਸ ਰਹੀ, ਹੋਰ ਕੋਈ ਹੁੰਦਾ ਹੈਗਾ, ਕੋਟ ਨਹੀਂ ਗਾ।
ਆਈ ਸੂਟ ਆਉਣੇ ਤੇ ਨਹੀਂ, ਬਾਅਦ ਚ ਲੈਣ ਇੱਕ ਸੂਟ ਜਾਈਦਾ, ਦੂਸਰਾ ਸੂਟ ਪਸੰਦ ਆ ਜਾਂਦਾ। ਇੱਕ ਦੀ ਪਹਿਲੇ ਦੀ ਖੁਸ਼ੀ ਨਹੀਂ ਹੁੰਦੀ, ਦੂਸਰੇ ਦਾ ਮੂੰਹ ਬਣਾ ਕੇ ਬਹਿ ਜਾਂਦਾ, ਉਹ ਨਹੀਂ ਮੈਨੂੰ ਲੈ ਕੇ ਦਿੱਤਾ।
ਲੈਣੇ ਨਹੀਂ ਹੁੰਦਾ।
ਜੇ ਨਾ ਲੈ ਕੇ ਦਿੱਤੇ, ਤੇਰੇ ਵਲੌਗ ਨਹੀਂ ਬਣਾਉਣੇ ਸਾਡੇ।
ਆਹੋ। ਤੇ ਇਹ ਮੰਮੀ ਹੋਰ ਕੁਛ ਆਖੀਦਾ, ਕੋਟ ਨਹੀਂ ਆਖੀਦਾ ਇਹ।
ਹੰਟਰ ਸ਼ਰਟ ਸੀ।
ਹੰਟਰ ਸ਼ਰਟ ਆਖੀਦੀ ਹੈ।
ਹੰਟਰ ਸ਼ਰਟ ਬੇਬੇ, ਹੰਟਰ।
ਹੰਟਰ ਸ਼ਰਟ ਆਖੀਦੀ, ਹੰਟਰ ਸ਼ਰਟ ਆਖੀਦੀ।
ਸੋ ਅੱਜ ਆਪਾਂ ਕਰਾਂਗੇ meesho ਤੋਂ, ਆਪਣਾ meesho, ਉਹ ਤੋਂ ਆਨਲਾਈਨ ਸ਼ਾਪਿੰਗ ਕਰਾਂਗੇ। ਸੋ ਇਹ ਤੇ ਸਮਾਨ ਇੰਨਾ ਕੁ ਸਸਤਾ ਹੁੰਦਾ ਨਾ, ਆਪਾਂ ਸੁਣਿਆ ਬਹੁਤ ਹੈ ਕਿ meesho ਤੇ ਆਏ, ਪਹਿਲੀ ਵਾਰੀ ਆਪਾਂ ਸ਼ਾਪਿੰਗ ਕਰਨ ਲੱਗੇ meesho ਤੋਂ। ਸਮਾਨ ਸੂਟ ਜਿਹੜੇ ਮੰਮੀ ਲੈਂਦੀ ਹੈ 3-3, 4-4 ਹਜ਼ਾਰ ਦੇ, ਉਹ ਇੱਥੇ ਪਤਾ ਕਿੰਨੇ ਦੇ ਆ?
ਹਾਂ।
250, 300, 400 ਦੇ ਸੂਟ।
ਉਹ ਵੀ ਸੂਟ ਹੀ ਆ।
ਹਾਂ, ਸੋ ਅੱਜ ਆਪਾਂ ਇੱਥੇ
ਤੇ ਉਹ ਤਾਂ ਜਦੋਂ ਆਪਣੇ ਕੋਲੇ ਆਉਣਗੇ, ਆਪਾਂ ਵੇਖਾਂਗੇ, ਫੇਰ ਹੀ ਪਤਾ
ਫੇਰ ਹੀ ਪਤਾ ਲੱਗਣਾ।
ਚੱਲ ਉਹ ਤੇ ਚੱਲ ਆਪਾਂ ਬਾਅਦ ਚ ਦਿਖਾਵਾਂਗੇ। ਸੋ ਹੁਣ ਆਪਾਂ ਕਰਦੇ ਆਰਡਰ, ਤੁਹਾਨੂੰ ਵੀ ਨਾਲ ਨਾਲ ਦਿਖਾਉਣੇ ਆ। ਐਪ ਆਪਾਂ ਖੋਲੀ ਹੋਈ ਆ। ਬੇਬੇ, ਤੁਸੀਂ ਕੀ ਮੰਗਾਉਣਾ ਜੀ, ਦੱਸੋ?
ਮੈਂ ਤਾਂ ਬੂਟ ਮੰਗਾਉਣੇ, ਹੋਰ ਮੈਂ ਕੁਛ ਨਹੀਂ ਮੰਗਾਉਣਾਗਾ। ਤੇ ਗਰਮ ਸੂਟ ਮੰਗਾਉਣਾ, ਮੈਂ ਹੁਣ ਸਿਆਲ ਆਉਂਦਾ ਜਾਂਦਾ।
ਤੁਸੀਂ?
ਮੈਂ ਹੁਣ ਚੀਜ਼ਾਂ ਵੇਖ ਵੇਖ ਕੇ ਹੀ ਦੱਸੂਗੀ।
ਆ ਬੰਦਾ ਤੇ ਚੱਲ ਠੀਕ ਆ, ਆਪਣਾ ਭੋਲਾ ਭਾਲਾ ਇੱਧਰ ਆ। ਆ ਬੰਦਾ ਗਲਤ ਬਿਠਾ ਲਿਆ ਜੀ ਆਪਾਂ। ਸੋ ਚਲੋ ਹੁਣ ਆਪਾਂ ਵੇਖਦੇ ਆ। ਸੋ ਆ ਹੈਗਾ ਸਟਾਲ, ਚਾਹੀਦਾ ਤਾਂ ਨਹੀਂ?
ਨਹੀਂ, ਨਹੀਂ, ਇਹ ਨਹੀਂ ਚਾਹੀਦਾ।
ਬੇਬੇ, ਸਟਾਲ ਤਾਂ ਨਹੀਂ ਚਾਹੀਦਾ?
ਚਾਹੀਦਾ, ਮੈਂ ਸੋਹਣਾ ਜਿਹਾ ਸਟਾਲ, ਪਤਲਾ ਜਿਹਾ, ਹੌਲਾ ਜਿਹਾ ਲੈਣਾ।
ਲੈ। ਆ ਕਿਵੇਂ ਆ, ਰੰਗ ਕਿਵੇਂ ਆ?
ਇਹ ਸਟਾਲ ਨਹੀਂ ਗਾ ਮੈਨੂੰ ਲੱਗਦਾ।
ਸਟਾਲ ਨਹੀਂ, ਹੋਰ।
ਇਹ ਸਕਾਰਫ ਜਿਹਾ ਇਹ।
ਸਟਾਲ ਹੀ ਆ ਕਿਵੇਂ?
ਨਹੀਂ, ਨਹੀਂ, ਸਟਾਲ ਨਹੀਂਗਾ।
ਇਹ ਨਹੀਂ?
ਨਹੀਂ, ਸਟਾਲ ਨਹੀਂ।
ਜਿਹੜੇ ਜਿਹੜੇ ਪਸੰਦ ਆ ਨਾ, ਉਹ ਟੋਕਰੀ 'ਚ ਪਾਈ ਜਾਓ ਚੰਗਾ।
ਠੀਕ ਹੈ।
ਟੋਕਰੀ ਕਿੱਥੇ ਆ?
ਟੋਕਰੀ ਵਿੱਚ ਹੀ ਆ, ਉਹ ਫੜਨੀ ਪੈਂਦੀ।
ਉਹ ਗੁੰਮ ਹੀ ਰੱਖੀ ਆ, ਵਿਖਾਉਣੀ ਨਹੀਂ।
ਆ ਦੱਸ ਦਿਓ ਕੀ ਕੀ ਚਾਹੀਦਾ। ਮੰਮਾ, ਕੁੜਤੀ ਆ।
ਨਹੀਂ, ਅੱਗੇ ਚੱਲ ਤੂੰ।
ਬੇਬੇ, ਤੈਨੂੰ ਪਲਾਜੋ?
ਨਹੀਂ।
ਪਲਾਜੋ ਲੈ ਲਈਏ ਬੇਬੇ।
ਪਲਾਜੋ ਮੈਨੂੰ ਪਸੰਦ ਨਹੀਂ।
ਮੰਮਾ, ਕੁੜਤੀ ਆ ਸੋਹਣੀ ਆ ਵੈਸੇ। ਆ ਸੂਟ ਹਰੇ ਰੰਗ ਦਾ।
ਹਾਂ, ਸੂਟ ਹੀ ਆ ਨਾ ਇਹ।
ਕੁੜਤੀ ਟਾਈਪ ਆ।
ਇਹ ਜਦੋਂ ਆਇਆ ਉਦੋਂ ਪਤਾ ਲੱਗੂਗਾ।
ਤੇ ਕਰ ਦੇ।
ਦੱਸੋ।
ਕਰ ਦੇ ਆਰਡਰ, ਸੋਹਣਾ ਹੈ। ਮੇਰੇ ਸਾਈਜ਼ ਦਾ ਹੈਗਾ?
ਤੁਹਾਡੇ ਤਾਂ XXL ਆਊਗਾ।
LX ਆ ਮੇਰਾ।
LX। ਇੱਕ ਵਾਰੀ ਕਰ ਦਿੰਨੇ ਆ, ਬਾਕੀ ਜੇ ਨਾ ਪਸੰਦ ਆਇਆ ਉਹ ਹੋ ਹੀ ਜਾਊਗਾ ਆਪਣਾ।
ਹਾਂ।
ਕਲਰ ਸੋਹਣਾ ਵੈਸੇ।
ਲਓ ਜੀ, ਟੋਕਰੀ 'ਚ ਪਾਤਾ ਹੈ। ਆ ਕੀ ਆ ਗਿਆ ਤੇ ਉਹ ਪਾਉਣਾ। ਬੇਬੇ, ਆ ਸੂਟ ਕਿੰਨੇ?
ਕਿਹੜਾ ਰੰਗ ਦਾ?
ਕਾਲਾ ਇਹ ਪਰ।
ਇਹ ਕਾਲਾ ਨਹੀਂ ਸੋਹਣਾ।
ਓਏ ਬੇਬੇ, ਰੈਡੀਮੇਡ ਆ।
ਪਹਿਲਾਂ ਬੇਬੇ ਨੂੰ ਬੂਟ ਵਿਖਾਓ।
ਬੂਟ ਵਿਖਾ।
ਪਹਿਲਾਂ ਮੈਂ ਬੂਟ ਵਿਖਾ ਦੇ।
ਸਾਰੀਆਂ ਚੀਜ਼ਾਂ ਵਿਖਾਵਾਂਗੇ ਵੀ ਬਾਅਦ ਚ ਕਿਹੜੀਆਂ ਕਿਹੜੀਆਂ ਤੇ ਕਿੰਨੇ ਦੇ ਬਿੱਲ।
ਕਿਹੜੀ ਕਿਹੜੀ ਲਈ ਆਪਾਂ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸ਼ੂਜ਼। ਬੇਬੇ ਦੱਸੀ ਫਿਰ। ਆ ਟਿੰਬਰਲੈਂਡ ਦੇ ਕਰਦੀ ਆ ਆਰਡਰ?
ਨਹੀਂ, ਨਹੀਂ, ਨਹੀਂ।
ਬਰਫ਼ ਚ ਪਾ ਕੇ ਤੁਰੀ ਫਿਰੇ।
ਤੋ ਇੱਥੇ ਸਮਾਨ ਇੰਨਾ ਕੁ ਸਸਤਾ ਨਾ, ਸ਼ੂ ਵੀ ਸਾਰੇ ਹੈਗੇ ਆ, ਬਾਹਰ ਆਪਾਂ ਲੈਂਦੇ 1000-1500 ਦੇ, ਸ਼ੂ ਵੀ ਇੱਥੇ 500 ਕੁ ਤੱਕ ਦੀ ਰੇਂਜ ਤੱਕ ਆ, 250, 300 ਦੇ। ਬੇਬੇ, ਆਹ ਰੰਗ।
ਇੱਕ ਆਹ ਰੰਗ ਆ, ਇੱਕ ਆਹ ਰੰਗ, ਇੱਕ ਆਹ ਰੰਗ ਆ, ਇੱਕ
ਰੰਗ ਤੇ ਬਹੁਤ ਆ ਆਵੇ ਥੱਲੇ।
ਨਹੀਂ, ਜਾਮਨੀ ਜੇ ਤਾਂ ਨਹੀਂ ਬੇਬੇ।
ਨਹੀਂ, ਨਹੀਂ, ਮੈਂ ਜਾਮਨੀ ਨਹੀਂ, ਮੈਂ ਕਾਲੇ ਲੈਣੇ ਆ।
ਕਾਲੇ ਤਾਂ ਹੈਗੇ ਬੇਬੇ।
ਤੇ ਫਿਰ ਨਾ।
ਜਿਹੜੇ ਸਕੈਚਰ ਦੇ, ਹੋਰ ਰੰਗ ਕੱਢ। ਲੇਡੀਜ਼ ਨਹੀਂ ਤੂੰ ਭਰਿਆ?
ਲੇਡੀਜ਼ ਹੀ ਇਹ ਸਾਰੇ।
ਅੱਛਾ, ਲੇਡੀਜ਼ ਆ?
ਇਹ ਤੇ ਹੈਗੇ ਆ ਬੇਬੇ ਕੋਲੇ।
ਆਹ, ਇਹ ਤਾਂ ਮੇਰੇ ਕੋਲ ਹੈਗੇ ਆ, ਹੁਣ ਲਿਆਂਦੇ ਹੋ।
ਇਹਦੇ ਨਾਲ ਦੇ ਆ ਨਾ, ਉਹ ਇਦਾਂ ਜਿਹੇ ਦੀ ਆ। ਕਿਵੇਂ, ਇਹ ਨਹੀਂ ਪਸੰਦ?
ਨਹੀਂ, ਇਹ ਨਹੀਂ ਪਸੰਦ। ਉਹ ਹੈਗੀ, ਇਹਦੇ ਨਾਲ ਤਾਂ ਹੈਗੀ।
ਤੇ ਅੱਗੇ ਯਾਰ ਆਹ ਸੋਹਣੇ ਆ।
ਹਾਂ।
ਹੈਂ ਬੇਬੇ?
ਕਿਹੜੇ?
ਆਹ ਜਿਹੜੇ।
ਨੀਲੇ ਜਿਹੇ ਆ ਬੇਬੇ।
ਆਹ?
ਇਹ ਉੱਤੋਂ ਤੱਕ ਆ।
ਓ ਯਾਰ, ਮੈਨੂੰ ਆਏ ਤੇ ਸਿੰਪਲ ਜਿਹੇ ਹੋਣ ਨਾ।
ਆਹ ਜਿਹੜੇ ਕਹਿੰਦੇ।
ਹਾਂ, ਸਿੰਪਲ ਜਿਹੇ ਹੋਣ ਨਾ।
ਆਹ ਕਿਵੇਂ ਆ?
ਇਹ ਠੀਕ ਆ, ਹਾਂ।
ਬੇਬੇ ਦੇ ਕਿੰਨਾ ਸਾਈਜ਼ ਆਉਂਦਾ?
ਬੇਬੇ ਦੇ 6 ਨੰਬਰ।
ਲਓ ਜੀ, ਬੇਬੇ ਦੇ ਸ਼ੂ ਵੀ ਆਪਾਂ ਕਰਤੇ ਆ order. Okay.
Okay, bye, okay, bye.
Bye.
ਅਜੇ ਹੋਰ ਵੀ ਵੇਖੇ ਆਉਂਦੇ ਆ ਬੇਬੇ, ਵੇਖੋ।
ਫੇਰ ਵੇਖ ਚਲੋ, ਫੇਰ ਜੇ ਹੋਰ।
ਬੇਬੇ ਨੂੰ
ਇੱਕ ਵਾਰੀ ਸ਼ੂ ਵੀ ਆਪਾਂ ਹੋਰ ਦੇਖ ਲਈਏ।
ਮੈਨੂੰ ਵੀ ਕਰ ਦੇ ਸ਼ੂਜ਼ ਦਾ।
ਲੈ।
ਤੇ ਮੇਰੇ ਤਾਂ ਹੈ ਨਹੀਂ ਗੇ ਪੈਰਾਂ 'ਚ ਪਾਉਣ ਨੂੰ।
ਵੈਸੇ ਹਰਮਨ, ਵਧੀਆ ਨਹੀਂ ਕੰਮ ਆਪਦੇ ਹੱਥ 'ਚ ਸਾਰਾ ਕੁਝ ਜੇ ਨਹੀਂ।
ਨਹੀਂ ਲੱਗਦੇ।
ਚਪੇੜ ਵੀ ਮਾਰ।
ਚਪੇੜ ਨਹੀਂ ਮਾਰਨੀ, ਲੱਫੜ ਮਾਰ।
ਲੈ ਬੇਬੇ, ਕੈਂਸਲ ਵੀ ਹੋ ਸਕਦਾ ਆਰਡਰ।
ਐਵੇਂ ਕੈਂਸਲ ਹੋ ਜੂ, ਹੁਣ ਨਹੀਂ ਕੈਂਸਲ ਹੁੰਦੇ।
ਤੁਸੀਂ ਵੀ ਦੱਸ ਦਿਓ ਭਰਾਵੋ, ਇਹਨਾਂ ਦੇ ਵੀ ਆਰਡਰ ਨਾਲ ਕਰ ਹੀ ਦਈਏ। ਕੋਈ ਪਸੰਦ ਹੋਇਆ ਰੰਗ ਦੱਸ ਦਿਓ। ਆਹ ਰੰਗ ਕਿ ਆਹ ਰੰਗ?
ਆਹ ਜਿਹੜੇ ਆ ਤੇ ਆਹ।
ਆਹ ਸਾਰੇ ਆ ਵੀ ਆ, ਆ ਵੀ ਆ, ਆ ਵੀ ਆ, ਆ ਵੀ ਆ।
ਆਹ ਸੋਹਣਾ ਕਿ ਨਹੀਂ? ਆਹ ਵੀ ਸੋਹਣਾ।
ਆਹ ਜਿਹੇ ਤਾਂ ਹੈਗੇ ਮੇਰੇ ਕੋਲ।
ਕਿਹੜੇ ਜੀ?
ਇਹੋ ਜਿਹੇ ਤਾਂ।
ਆਹ ਕਿਵੇਂ ਆ?
ਆਹ ਜਿਹਾ ਰੰਗ ਹੋ ਜਾਂਦਾ ਹੁੰਦਾ।
ਲੈ, ਇਹ ਤਾਂ ਰੈੱਡ ਆ ਬੇਬੇ, ਲਾਲ ਲਾਲ ਆ।
ਅੱਛਾ, ਲਾਲ।
ਬੇਬੇ ਭੜਕੀਲੇ ਰੰਗ ਹੀ ਚਾਹੁੰਦੀ ਓ। ਨਹੀਂ, ਹੋਰ ਥੱਲੇ ਬਹੁਤ ਆ।
ਹੋਣਗੇ ਕੱਪੜੇ ਦੇ ਕੇ।
ਆਵੇ, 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 ਆਵੇ ਰੰਗ ਸੋਹਣਾ।
ਆਹ ਸੋਹਣਾ।
ਆਵੇ, ਆਹ ਰੰਗ ਸੋਹਣਾ।
ਆਹ ਸੋਹਣਾ ਬੇਬੇ।
ਲੀਆਂ ਨਹੀਂ ਆ, ਆਵੇ, ਆਵੇ, ਆਹ ਸੋਹਣੇ, ਆਹ ਸੋਹਣੇ। ਆਹ ਸੋਹਣੇ।
5-6 ਨੰਬਰ ਸੀ ਨਾ?
ਹਾਂ।
ਲਓ ਜੀ।
ਆਹ ਸੋਹਣੇ।
ਆਹ ਕਰਤੇ ਜੇ ਆਪਾਂ ਟੋਕਰੀ 'ਚ ਐਡ ਕਰ ਲਿਆ ਜੇ। ਮੰਮਾ, ਤੁਸੀਂ ਆਪਦੇ ਵੀ ਦੱਸ ਦਿਓ। ਆਹ ਨਾ ਵੇਖੀ ਤਾਂ ਵੇਖੇ ਬਾਹਲਾ ਗੂੜ੍ਹਾ ਹੋ ਜਾਣਾ। ਤੁਸੀਂ ਦੱਸੋ, ਮੈਂ ਕੀ ਵੇਖਣਾ ਆ?
ਤੂੰ ਵੇਖ ਆਪਦੀ ਪਸੰਦ ਵੀ। ਇਹ ਹੋਰ ਨਾ ਜਦੋਂ ਘਰੇ ਆਉਣ ਤੇ ਪਲਾਸਟਿਕ ਦੇ ਨਿਕਲੇ।
ਜਿਹੜੇ ਗੋਹੇ 'ਚ ਪਾਉਣ ਵਾਲੇ।
ਉਹ ਵੀ ਲੱਗੀ ਜਾਂਦਾ ਮੈਨੂੰ। ਮੰਮਾ, ਆਹ ਵੀ ਸੋਹਣੇ ਵੈਸੇ। ਰੰਗ ਤੇ ਬਹੁਤ ਨੇ, ਆਹ ਵੀ ਸੋਹਣਾ ਵੈਸੇ।
ਤਸਮੇ ਵਾਲੇ ਨਹੀਂ ਕਰਨੇ।
ਨਹੀਂ ਮੰਮਾ, ਤਸਮੇ ਬੰਨ੍ਹਣੇ ਨਹੀਂ ਪੈਂਦੇ, ਐਂ ਪੈ ਜਾਣੇ।
ਨਹੀਂ ਯਾਰ, ਮੈਨੂੰ ਸੋਹਣਾ ਨਹੀਂ ਲੱਗਦੇ।
ਤੁਸੀਂ ਸੈਰ ਸੂਰ ਕਰਨ ਨੂੰ ਕਹਿੰਦੇ ਹੋ?
ਹਾਂ, ਹਾਂ।
ਆ ਕਾਲੇ ਆ ਵੀ ਸੋਹਣੇ ਆ। ਹੈਂ?
ਦਿਖਾ।
ਬੋਦੀ।
ਬੋਦੀ ਜੀ ਆ ਬੇਬੇ ਕਹਿੰਦੇ। ਜਲਦੀ ਪਸੰਦ ਕਰੋ, ਬੰਦੇ ਨੂੰ ਹੋਰ ਵੀ ਕੰਮ।
ਆਹ ਸੋਹਣੇ ਅੰਗਰੇਜ਼ੀ ਕੇ।
ਤੁਸੀਂ ਦੇਖੋ ਜਿਹੜੇ ਤੁਸੀਂ ਕਹੋਗੇ ਹਾਂ ਹਾਮੀ ਭਰੋਗੇ।
ਅਜੇ ਤਾਂ ਹੋਰ ਵੀ ਬੜੀਆਂ ਚੀਜ਼ਾਂ ਲੈਣੀਆਂ, ਚਲੋ।
ਥੱਲੋਂ ਏਦਾਂ ਆ, ਪਲੇਨ ਆ ਇਹ ਪਰ। ਦੱਸੋ ਜਲਦੀ।
ਸੋਹਣੇ ਆ ਵੈਸੇ।
ਕਿੰਨਾ ਨੰਬਰ ਆਉਂਦਾ ਹੈ?
ਮੇਰੇ 8।
ਲਓ ਜੀ, 8 ਨੰਬਰ ਆਪਾਂ ਪਾ ਲਏ ਟੋਕਰੀ 'ਚ। ਹੋਰ ਕੀ ਲੈਣਾ ਹੈ ਦੱਸੋ?
ਹੋਰ ਹੁਣ ਸੂਟ ਵਿਖਾ ਵੇਖ ਲੈਣ ਦੇ। ਉਹ ਤਾਂ ਇਹਦੇ ਹੱਥ 'ਚ ਆ।
ਕਮਾਂਡ।
ਕਮਾਂਡ।
ਜੇ ਸਾਡੇ ਹੱਥ 'ਚ ਹੋਵੇ, ਛੇਤੀ ਛੇਤੀ ਕੱਢੀ ਜਾਈਏ।
ਆ ਗਈ ਉਹ ਸੂਟ, ਕਿਹੜਾ ਲੈਣਾ ਈ? ਆ ਵੀ ਸੋਹਣਾ ਵੈਸੇ ਆ ਹਰਾ ਜਿਹਾ। ਇਹ ਪਤਾ ਨਹੀਂ ਆਪਾਂ ਹੈਗੇ ਵੇਖਣ ਨੂੰ ਤਾਂ ਸੋਹਣੇ ਲੱਗਦੇ, ਪਰ ਜਦੋਂ ਆਪਾਂ ਆ ਗਏ ਉਦੋਂ ਪਤਾ ਨਹੀਂ ਕਿੱਦਾਂ।
ਅਗਲਾ ਵਲੌਗ ਜਦੋਂ ਬਣਾਵਾਂਗੇ ਨਾ, ਜਦੋਂ ਆਏ, ਉਦੋਂ ਫਿਰ ਤੁਹਾਨੂੰ ਦਿਖਾਵਾਂਗੇ ਵਾਕਈ।
ਹਾਂ ਕਿ ਕਿਹੜੀ ਚੀਜ਼ ਕਿੱਦਾਂ ਦੀ ਆਈ ਹੈ। ਜਿਹੜਾ ਵਧੀਆ ਹੋਇਆ ਉਹੀ ਦੱਸਿਆ ਜੇ।
ਸੋਹਣਾ।
ਮਮਾ, ਤੁਸੀਂ ਆਪ ਦੱਸੋ ਨਾ।
ਆ ਵੀ ਸੋਹਣਾ ਬਲੂ ਕਲਰ ਦਾ ਹੀ।
ਇੱਕ ਲੈਣਾ ਕੋਈ, ਦੱਸੋ ਕਿਹੜਾ ਲੈਣਾ।
ਇੱਕ ਦੋ ਤਾਂ ਲੈ ਲਈਏ।
ਦੋ ਨਹੀਂ, ਇੱਕ ਸੂਟ ਹੀ ਮਿਲਣਾ ਹੀ। ਬੇਬੇ ਵੇਖ ਲਾ।
ਇੱਕ ਨਾਲ ਤਾਂ ਪਤਾ ਹੀ ਨਹੀਂ ਲੱਗਦਾ, ਜੇ ਦੋ ਲਊਂਗੀ ਤਾਂ ਪਤਾ ਲੱਗੂਗਾ।
ਲੈ।
ਬੇਬੇ ਵੇਖ ਲਓ। ਲਓ ਜੀ, ਮੰਮੀ ਜੀ ਦਾ ਇਹ ਜਿਹੜਾ ਸੂਟ ਹੈਗਾ ਪੂਰੇ 268 ਰੁਪਈਆਂ ਦਾ।
ਇੰਨੇ ਦੀ ਚੁੰਨੀ ਨਹੀਂ ਆਉਂਦੀ।
ਹਾਂ, ਸਹੀ ਗੱਲ।
ਚੁੰਨੀ ਵੀ ਹੋਏ ਤੇ ਸੂਟ ਉਹ ਤੇ ਲਏ 500 ਦੀ ਚੁੰਨੀ ਆਉਂਦੀ ਹੈ।
ਹਾਂ, ਚੁੰਨੀ ਨਹੀਂ ਆਉਂਦੀ ਹੁਣ ਤਾਂ।
ਜਿਹੜੇ ਜਿਹੜੇ ਪਸੰਦ ਰੱਖ ਲਓ, ਬਾਅਦ 'ਚ ਜਦੋਂ ਆਪਾਂ ਜਿਹੜੇ ਆਰਡਰ ਤੁਹਾਨੂੰ ਦਿਖਾਵਾਂਗੇ, ਜੋ ਜੋ ਆਪਾਂ ਆਰਡਰ ਕੀਤਾ, ਉਹ ਬਾਅਦ ਚ ਕੱਟ ਦਾਂਗੇ ਵਿੱਚੋਂ।
ਹਾਂ।
ਆਹ ਵੀ ਕਲਰ ਵੈਸੇ ਮੈਨੂੰ ਸੋਹਣਾ ਲੱਗਾ ਸੀ, ਗ੍ਰੇ ਜਿਹਾ।
ਚਲ ਇਹ ਕਰ ਦੇ।
ਆਹ ਵੀ ਸੋਹਣਾ ਹੈ। ਬੇਬੇ, ਤੈਨੂੰ ਕਿਹੜਾ ਸੋਹਣਾ ਲੱਗਾ ਇਹਨਾਂ ਚੋਂ?
ਮੈਨੂੰ ਤਾਂ ਕੋਈ ਵੀ ਨਹੀਂ ਸੋਹਣਾ ਲੱਗਾ ਇਹਨਾਂ ਚੋਂ।
ਹੁਣ ਮੰਮੀ ਨੇ ਲੈਣਾ ਵੀ ਮੈਨੂੰ ਕੋਈ ਨਹੀਂ ਸੋਹਣਾ ਲੱਗਾ। ਲਓ ਜੀ, ਇੱਕ ਆ ਜਿਹੜਾ ਸੂਟ ਕਰਦਾ ਹੈ, ਵੈਰੀ ਗੁੱਡ। ਦੋ ਸੂਟ ਮੰਮੀ ਦੇ ਹੋ ਗਏ, ਬੇਬੇ ਦੇ ਇੱਕ ਸ਼ੂ ਹੋ ਗਏ, ਤੇ ਹੁਣ ਆਪਾਂ ਦੇਖਾਂਗੇ ਸਵੈਟਰ। ਚੁੰਨੀਆਂ ਤੇ ਇੱਥੇ ਮੰਮਾ ਸੋਹਣੀਆਂ ਨਹੀਂ ਹੋਣੀਆਂ। ਲੈ ਹਾਏ ਰੱਬਾ, ਓਨੇ ਦੇ ਸੂਟ ਆ, ਓਨੇ ਦੀਆਂ ਚੁੰਨੀਆਂ। ਉਹ ਨਿਕਲ ਆਊ ਕੁਝ, ਮੈਂ ਕੱਢਦਾ ਤੇ ਕੁਝ ਹੋਰ ਹੀ ਨਿਕਲ ਆਉਂਦਾ। ਕੁੜਤੀ, ਸਾੜੀ, ਲਹਿੰਗਾ, ਵੂਮਨ, ਹਾਂ।
ਹਾਂ।
ਲਓ ਜੀ, ਇੱਕ ਆ ਗਿਆ ਇਹ ਸਟਾਲ ਪਸੰਦ ਹੈ, ਆਪਾਂ ਕਰਤਾ ਜੀ, ਬਾਲਟੀ ਚ ਪਾਤਾ ਜੀ, ਵੈਰੀ ਗੁੱਡ। ਮੈਨੂੰ ਲੱਗਦਾ ਆਪਣੇ ਹੀ ਵਾਹਵਾ ਕੁਝ ਬਣ ਜਾਣਾ ਆ।
ਆਵੇ ਆ ਹੋਰ ਵੀ ਹੈ।
ਓਏ, ਆਹ ਕਿੱਡਾ ਸੋਹਣਾ ਹੈ।
ਇਹ ਵੀ ਆਰਡਰ ਕਰ।
ਆਹ ਆਹ ਸੋਹਣਾ।
ਕਿਵੇਂ ਨਾ ਟੇਢਾ।
ਇਹ ਡੈਡੀ ਵਾਲੀ ਫੈਕਟਰੀ ਲਾਈ ਜਿਹੜੀ ਆਰਡਰ ਕਰ ਦੋ, ਆਹ ਵੀ ਆਰਡਰ ਕਰ ਦੋ।
ਆ ਵੇ ਆ ਸੋਹਣਾ।
ਆਹ ਬਹੁਤ ਸੋਹਣਾ ਯਾਰ।
ਆ ਸੋਹਣਾ।
ਹੁਣ ਸਾਨੂੰ ਆਏ ਆ ਔਰ ਕੀ ਜਿਹੋ ਜਿਹੇ ਦਿਸ ਰਹੇ ਉਹੋ ਜਿਹੇ ਨਿਕਲ ਆਉਣ।
ਹਾਂ, ਉਹ ਤਾਂ ਉਹ ਵਲੌਗ 'ਚ ਪਤਾ ਲੱਗੂਗਾ ਨਾ ਸਾਰਾ।
ਸਾਰੇ ਸੋਹਣੇ ਲੱਗੀ ਜਾਂਦੇ ਯਾਰ, ਕੀ ਹੈ ਯਾਰ?
ਇਹ ਲੈ ਦੁਕਾਨ ਤੋਂ ਮਹਿੰਗੇ ਪੈਣਗੇ ਆਪਾਂ ਨੂੰ।
ਆ ਵੀ ਸੋਹਣਾ ਆ ਵੇ, ਆ ਵੀ ਕਿੱਡਾ ਸੋਹਣਾ ਆ।
ਆ ਬੇਬੇ ਤੇਰੇ ਵਾਸਤੇ, ਠੀਕ ਆ? ਹੋਰ ਕੋਈ ਦੇਖ ਲਈਏ ਮੰਮਾ, ਹੋਰ ਕੋਈ ਦੇਖ ਲਓ ਯਾਰ। ਸਟਾਲ ਜੇ ਇੱਥੇ ਸਾਰੇ ਸੋਹਣੇ ਆ। ਪਹਿਲੀ ਵਾਰੀ ਸ਼ਾਪਿੰਗ ਕਰਨ ਲੱਗੇ ਇਦਾਂ।
ਸਟਾਲ ਸਟਾਲ ਬਹੁਤ।
ਆ ਵੀ ਸੋਹਣਾ।
ਬੇਬੇ, ਤੇਰੇ ਬਹੁਤ ਸੋਹਣਾ ਲੱਗੂ। ਆ ਵੀ ਸੋਹਣਾ, ਆ ਵੀ ਸੋਹਣਾ।
ਸੋਹਣਾ ਆ ਵੇ, ਸੋਹਣੇ ਆ।
ਆ ਮੰਮਾ ਸੋਹਣਾ ਨਹੀਂ ਆ?
ਨਹੀਂ ਨਹੀਂ, ਉਹ ਬੇਬੇ ਦੇ ਉਹ ਰੰਗ ਸੋਹਣਾ ਲੱਗਦਾ।
ਨਹੀਂ, ਆ ਤੁਹਾਡੇ ਲਈ।
ਹਾਂ, ਸੋਹਣਾ ਹੈ।
ਲਓ ਜੀ, ਆ ਵੀ ਕਰਤਾ ਜੀ, ਬਾਅਦ ਚੋਂ ਲਾਸਟ ਤੇ ਆਪਾਂ ਦੇਖਾਂਗੇ। ਲਓ ਜੀ, ਇਹ ਹੈਗੀਆਂ ਕੋਟੀਆਂ ਸਾਰੀਆਂ, ਕੋਈ 200 ਦੀ ਹੈ, ਕੋਈ 250 ਦੀ ਹੈ, ਕੋਈ 300 ਦੀ। ਇੰਨੀ ਕੁ ਰੇਂਜ ਦੇ ਵਿੱਚ ਆ, 1000 ਦੀ ਇੱਥੇ ਆ ਐਪ ਤੇ 1000 ਦੀ ਕੋਈ ਚੀਜ਼ ਹੈ ਹੀ ਨਹੀਂ ਆ।
ਆਹ ਕਲਰ ਸੋਹਣਾ।
ਹਾਂ, ਆ ਬਾਹਲਾ ਨਾ ਬਾਹਲਾ ਡਾਰਕ ਜਿਹਾ ਲੱਗਦਾ ਵੀ ਸੋਹਣਾ ਲੱਗਾ।
ਆ ਜਿਹੜਾ ਐ ਠੀਕ ਹੈ ਜੀ। ਮਮਾ, ਕਿਵੇਂ ਲੱਗਾ?
ਹਾਂ, ਇਹ ਸੋਹਣਾ।
ਬਸ ਕਰੀਏ ਹੁਣ, ਬਹੁਤ ਚੀਜ਼ਾਂ ਹੋ ਗਈਆਂ ਵਾ। ਮੈਂ ਆਪਦੇ ਲਈ ਤੇ ਕੁਝ ਲਿਆ ਹੀ ਨਹੀਂ ਯਾਰ।
ਆਹੋ।
ਹੈਂ?
ਤੇਰੀ ਕਸਰ ਹੀ ਨਹੀਂ।
ਆਹੋ, ਰੋਜ਼ ਤਾਂ ਤੇਰੇ ਪਾਰਸਲ ਆਉਂਦੇ।
ਅਜੇ ਤਾਂ ਬਾਰੀ ਨਹੀਂ ਅੜਦੀ।
ਮੈਂ ਤਾਂ ਕੱਲ੍ਹ ਹਾਂ।
ਆਹ ਵੇਖਦੇ ਸਵੈਟ। ਓਏ ਸੱਚ, ਇੱਕ ਅੱਧੀ ਆਰਡਰ ਕਰਕੇ ਵੇਖਦੇ ਆਂ, ਬਾਅਦ ਚ ਵੇਖਾਂਗੇ ਤਾਂ ਸਹੀ। ਬਾਅਦ ਚ ਇਹੀ ਇੱਥੋਂ 300 ਦੀ ਲੈ ਕੇ 1500 ਦੀ ਦੱਸਿਆ ਕਰ।
ਲਓ ਜੀ, ਅੱਗੇ ਆ ਗਈ ਆ ਸਵੈਟ ਸ਼ਰਟ। ਚਲਾ ਇੱਕ ਆਪਾਂ ਆਹ ਕਰਦੇ ਆ। Very good. ਸੋ ਅੱਗੇ ਵੀ ਬੜੇ ਕਿੱਡੇ ਸੋਹਣੇ ਸੋਹਣੇ ਰੰਗ ਆ ਯਾਰ ਇਹਦੇ ਚ ਤੇ।
ਹਾਂ।
ਯਾਰ ਰੇਟ ਬੜਾ ਜਾਇਜ਼ ਇਹਨਾਂ ਦਾ। ਬਾ ਇੱਕ ਹੀ ਆ ਯਾਰ, ਕੁਆਲਿਟੀ ਸੇਮ ਨਿਕਲ ਆਵੇ ਫਿਰ ਤੇ ਨਜ਼ਾਰਾ ਹੀ ਆ। ਅੱਛਾ, ਇਹਦੇ 'ਚ ਤਿੰਨ ਕਲਰ ਨੇ, ਇੱਕ ਬਲੈਕ, ਬਲੈਕ ਹੀ ਨਾ ਕਰ ਲਾਂ?
ਹਾਂ,
ਬਲੈਕ ਕਰਾਂ ਕਿ ਆ ਕਰਾਂ?
ਬਲੈਕ ਉਹ ਕਰ ਲਿਆ, ਫਿਰ ਇਹ ਕਰ ਲਾ ਹੁਣ।
ਪਰ ਮੈਨੂੰ ਬਲੈਕ ਹੀ ਪਸੰਦ ਆ।
ਚਲ ਫਿਰ ਬਲੈਕ ਹੀ ਕਰ। ਸਾਡੇ ਤਾਂ ਮਿੰਟੋ ਮਿੰਟ ਹੀ ਇਹਨੇ ਕਰਾ ਕੇ ਤੇ ਆਪਦਾ ਵੇਖ ਤੂੰ ਹੁਣ ਕਿੰਨਾ ਟਾਈਮ ਲਾ ਤਾ।
ਹਾਂ।
ਸਾਨੂੰ ਤਾਂ ਚੰਗੀ ਤਰ੍ਹਾਂ ਵੇਖਣ ਵੀ ਨਹੀਂ ਦਿੱਤਾ।
ਆਪਣੇ ਦਿਲ ਥਾਮ ਕਰ ਬੈਠ ਜਾਈਏ। ਇਹ ਬਿੱਲ ਬੜਾ ਬਣਾ ਲਿਆ, 4100 ਬਣਾਤਾ ਯੂ, 15 ਚੀਜ਼ਾਂ ਦਾ 4100।
ਤੇ ਉਧਰ ਵੀ 15 ਸੀ।
ਆ 15 ਚੀਜ਼ਾਂ ਫਿਰ ਵੀ।
ਹਨਾ? ਹਾਂ।
ਪਰ ਆਪਾਂ ਕੁਝ ਉਹ ਕਰੀਏ, ਹੁਣ ਇਹ ਚ ਉਹ ਕਰਨਾ ਆਪਾਂ
ਕੀ?
ਕੈਂਸਲ।
ਕੋਈ ਚੀਜ਼ਾਂ ਆਪਾਂ ਕਰ ਦਈਏ।
ਹੁਣ ਬਸ ਸਾਡਾ ਨਾ ਕੁਛ ਕਰੀ, ਆਪਦਾ ਕਰ ਲਾ ਤੂੰ।
ਸਾਡੇ ਬੈਗ 'ਚ ਜਿਹੜੀ ਪੈ ਗਈਆਂ ਪੈ ਗਈਆਂ।
ਮੈਂ ਆਪਦੇ ਚੋਂ ਕਰਦਾ ਕੁਝ ਰਿਮੂਵ। ਹਾਏ ਰੱਬਾ, ਇੰਨਾ ਬਿੱਲ! ਮੈਂ ਤੇ ਬਜਟ ਲਾਇਆ ਸੀ 2250 ਦਾ।
ਸਾਡਾ ਨਾ ਕੁਛ ਕਰੀ ਕੈਂਸਲ। ਨਹੀਂ ਤੇ ਜੇ ਆ ਜੇ, ਜੇ ਆਪਾਂ ਨੂੰ ਨਾ ਪਸੰਦ ਹੋਵੇ, ਬੈਕ ਵੀ ਕਰ ਸਕਦੇ ਆਪਾਂ?
ਹਾਂ, ਉਹ ਹੋ ਜੂ।
ਅੱਛਾ।
ਲਓ ਜੀ, ਆ ਇੱਕ ਆਪਾਂ ਕਰਤੇ ਜੀ, ਆ ਆਪਣੀ ਸਵੈਟ ਸ਼ਰਟ ਹੋ ਗਈ, ਆ ਜਿਹੜੀ ਵੀ ਸਵੈਟ ਸ਼ਰਟ ਹੋ ਗਈ, ਠੀਕ ਆ। ਇਹ ਆਪਣੀ ਹੈਗੀ 357 ਦੀ, ਦੂਸਰੀ ਆਪਣੀ ਹੈਗੀ 346 ਦੀ। ਕੁੱਲ ਮਿਲਾ ਕੇ ਮੈਂ ਸ਼ਾਪਿੰਗ ਕੀਤੀ ਆ 700 700 ਦੀ ਸ਼ਾਪਿੰਗ ਕੀਤੀ ਆਪਾਂ ਕੋ ਟੋਟਲ। ਬੇਬੇ, 3400 ਆਇਆ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ।
ਹਾਏ ਮੇਰਾ ਦਿਲ।
ਵੈਸੇ ਆਪਾਂ ਟੋਟਲ ਆਪਣੀ ਆਈਟਮਾਂ ਹੋ ਗਈਆਂ 11, ਜਿੰਨੇ ਦਾ ਆਪਾਂ ਇਹ ਸਾਰਾ ਆਪਣਾ ਬਿੱਲ ਬਣਿਆ ਜੇ 3431 ਰੁਪਏ। ਇੰਨੇ ਦਾ ਮੰਮੀ ਦਾ ਇੱਕ ਸੂਟ ਹੀ ਆਉਣਾ ਸੀ ਹੈ ਬੇਬੇ,
ਉਹ ਸਵਾਈ ਵੱਖਰੀ।
ਨਹੀਂ।
ਜਿੰਨੇ ਦਾ ਆਪਾਂ ਸ਼ਾਪਿੰਗ ਆ। ਐਡਰੈਸ ਭਰਿਆ ਹੋਇਆ ਸਾਰਾ ਬਿਲਕੁਲ।
ਹੂੰ ਹੂੰ ਹੂੰ
ਤੇ ਆਊਗਾ ਕਿੰਨੇ ਦਿਨਾਂ ਬਾਅਦ?
ਕੈਸ਼, ਜੇ ਆਪਾਂ ਕੈਸ਼ ਔਨ ਡਿਲੀਵਰੀ ਕਰਦੇ ਆ 3431 ਰੁਪਏ, ਜੇ ਪੇ ਆਨਲਾਈਨ ਕਰਦੇ ਆ ਫਿਰ ਆਪਣਾ ਸਾਰਾ ਬਣਦਾ 3179 ਰੁਪਏ।
ਹੂੰ ਹੂੰ।
ਆਨਲਾਈਨ ਕਰਦਾ।
ਕਰਦੇ ਕਰਨੇ ਤਾਂ ਪੈਣੇ ਆ, ਕਿਹੜਾ ਘਟਣ ਲੱਗੇ, ਜਿਵੇਂ ਮੂੰਹ ਜਿਹਾ ਬਣਾਉਣਾ ਤੂੰ। ਨਹੀਂ, ਆਊਗਾ ਕਿੰਨੇ ਟਾਈਮ 'ਚ?
2-3 ਦਿਨਾਂ 'ਚ ਆ ਜਾਊਗਾ, ਫਿਰ ਆਪਾਂ ਉਦੋਂ ਵਲੌਗ ਬਣਾਵਾਂਗੇ।
ਲਓ ਜੀ, ਇੱਧਰ ਆਰਡਰ ਹੋ ਗਿਆ ਜੇ 3180 ਰੁਪਈਆਂ ਦਾ। ਲਓ ਜੀ,
ਇੱਧਰ ਦਿਖਾ ਦਿਓ ਜੋ ਡਨ ਹੋ ਗਏ।
ਡਨ ਹੋ ਗਿਆ ਉਧਰ, ਆਰਡਰ ਕਨਫਰਮ। ਤੁਸੀਂ ਤਾਂ ਤਾੜੀਆਂ ਮਾਰਨੀਆਂ ਹੀ ਆ, ਵੇ ਕਿੰਨੇ ਖੁਸ਼ ਆ।
ਹਾਂ।
ਜਦੋਂ ਆਰਡਰ ਆਊਗਾ ਉਹ ਆਪਾਂ ਅਗਲੇ ਵਲੌਗ 'ਚ ਦਿਖਾਵਾਂਗੇ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸ਼ਾਪਿੰਗ ਡਨ, ਡਨ ਡਨ।
ਕੁਛ ਕਹਿ ਤਾਂ ਦੋ, ਸ਼ਾਪਿੰਗ ਕਰਾਈ ਆ।
ਵਧੀਆ ਵਧੀਆ।
ਆ ਜਿਹੜੀ ਸ਼ਾਪਿੰਗ ਵਧੀਆ ਕਿ ਜਾ ਕੇ ਵਧੀਆ?
ਨਹੀਂ, ਆ ਵੀ ਵਧੀਆ, ਜਾ ਕੇ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ।
ਲੈ।
ਉਹ ਤੇ ਐ ਨਾ ਜਾ ਕੇ ਨਾਲੇ ਕੁਛ ਖਾ ਪੀ ਆਈਦਾ ਜੂਸ।
Okay, bye bye.